ਪਹਿਲੀ ਗੱਲ ਜਿਹੜੀ ਆ ਜਾਂਦੀ ਹੈ ਵੀ ਅਸੀਂ ਜਿਹੜਾ ਖਾਣਾ ਖਾਂਦੇ ਆ, ਉਹਦੇ ਵਿੱਚ ਨਮਕ ਦਾ ਕੰਟੈਂਟ, ਜਿਹੜਾ ਵਾਈਟ ਸਾਲਟ ਹੁੰਦਾ, ਉਹਦਾ ਕੰਟੈਂਟ ਕਿੰਨਾ ਯੂਜ਼ ਕਰ ਰਹੇ ਆ। ਦੂਜੇ ਨੰਬਰ ਤੇ ਅਸੀਂ ਰੋਟੀ ਖਾਣ ਤੋਂ ਬਾਅਦ ਵਰਕਆਊਟ ਕਿੰਨਾ ਕਰਦੇ ਆ, ਕੰਮ ਕਿੰਨਾ ਕਰਦੇ ਆ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਲੋਕੀ ਵੱਧ ਖਾਣਾ ਖਾ ਖਾ ਕੇ ਬਿਮਾਰ ਹੋ ਰਹੇ ਨੇ। ਪਹਿਲੇ ਜ਼ਮਾਨੇ 'ਚ ਕੀ ਸੀਗਾ, ਲੋਕਾਂ ਦੇ ਕੋਲ ਖਾਣ ਨੂੰ ਕੁਝ ਹੈ ਨਹੀਂ ਸੀ, ਲੋਕੀ ਭੁੱਖੇ ਰਹਿ ਕੇ ਬਿਮਾਰ ਹੁੰਦੇ ਸੀ। ਅੱਜ ਦੀ ਡੇਟ 'ਚ ਲੋਕੀ ਖਾ ਖਾ ਕੇ ਬਿਮਾਰ, ਕਿਉਂਕਿ ਖਾਣਾ ਖਾਣਾ ਆਪਾਂ ਮਜ਼ਦੂਰਾਂ ਵਾਲਾ, ਡੱਕਾ ਅਸੀਂ ਤੋੜ ਕੇ ਰਾਜੀ ਨਹੀਂ ਹੈਗੇ। ਹਰ ਕੰਮ ਲਈ ਅਸੀਂ ਕਹਿੰਦੇ ਆ, ਇੱਥੋਂ ਉੱਥੇ ਤੱਕ ਵੀ ਜਾਣਾ, ਅਸੀਂ ਕਹਿੰਦੇ ਸਕੂਟਰ ਤੇ ਚੱਲ ਜਾਈਏ, ਕਾਰ ਤੇ ਚੱਲ ਜਾਈਏ, ਸਾਨੂੰ ਗੱਡੀ ਡਰਾਈਵਰ ਆ ਕੇ ਲੈ ਜੇ। ਸਹੀ ਹੈ ਨਾ? ਇੰਨਾ ਜ਼ਿਆਦਾ ਜਿਹੜਾ ਲਾਈਫ ਸਟਾਈਲ ਹੈ, ਉਹਨੂੰ ਜ਼ਿਆਦਾ ਸੈਡੈਂਟਰੀ ਕਰ ਲਿਆ, ਲਗਜ਼ਰੀ ਕਰ ਲਿਆ ਕਿ ਹਿੱਲ ਕੇ ਖੁਸ਼ ਨਹੀਂ ਬੰਦਾ। ਤੀਜੇ ਨੰਬਰ ਤੇ ਜਿਹੜਾ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਆ ਜਾਂਦੀ ਹੈ, ਉਹ ਆ ਜਾਂਦੀ ਹੈ ਵੀ ਤੁਹਾਡਾ ਜਿਹੜਾ ਵਾਤਾਵਰਨ ਹੈ, ਵਾਤਾਵਰਨ ਨੂੰ ਤੁਸੀਂ ਕਿਸ ਤਰੀਕੇ ਨਾਲ ਲੈ ਰਹੇ ਹੋ। ਕਿਉਂਕਿ ਜੇ ਸਰਦੀ ਹੈ ਤੇ ਤੁਸੀਂ ਅੰਦਰੋਂ ਨਹੀਂ ਨਿਕਲਣਾ ਕਮਰੇ ਚੋਂ, ਜੇ ਗਰਮੀ ਹੈ ਅਸੀਂ ਫਿਰ ਨਹੀਂ ਬਾਹਰ ਨਿਕਲਣਾ। ਜਦੋਂ ਅਸੀਂ ਨੇਚਰ ਦੇ ਨਾਲ ਕੋਲ ਜਾਣਾ ਹੀ ਨਹੀਂ, ਸਾਨੂੰ ਪਸੀਨਾ ਆਣਾ ਹੀ ਨਹੀਂ, ਫਿਰ ਅੰਦਰੋਂ ਜਿਹੜੇ ਟੌਕਸਿਕ ਨੇ ਉਹ ਕਿੱਦਾਂ ਰਿਮੂਵ ਹੋਣਗੇ?